ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਮੰਦਭਾਗੀ ਖਬਰ ਹੈ ਇਹ ਕਿ ਆਪਣੀ ਸਾਲੀ ਦੇ ਇਸ਼ਕ 'ਚ ਅੰਨ੍ਹੇ ਹੋਏ ਜੀਜੇ ਨੇ ਕਾਂਡ ਕਰ ਦਿੱਤਾ, ਆਪਣੀ ਸਾਲੀ ਦਾ ਹੀ ਕਤਲ ਕਰ ਦਿੱਤਾ। ਸਾਲੀ ਦੇ ਨਾਲ ਨਜਾਇਜ਼ ਸੰਬੰਧ ਸੀਗੇ ਇਸ ਦੇ ਔਰ ਉਹ ਵਿਆਹ ਕਰਾਉਣਾ ਚਾਹੁੰਦਾ ਸੀ, ਆਪਣੀ ਪਤਨੀ ਨੂੰ ਤਲਾਕ ਦੇਣਾ ਚਾਹੁੰਦਾ ਸੀ ਔਰ ਉਸ ਦੀ ਜੋ ਛੋਟੀ ਭੈਣ ਸੀ ਉਸ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ। ਤਾਂ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਪਤਨੀ ਨੂੰ ਤਲਾਕ ਦੇ ਕੇ ਵਿਆਹ ਕਰਨਾ ਚਾਹੁੰਦਾ ਸੀਗਾ, ਪਰ ਜਦੋਂ ਸਾਲੀ ਨੇ ਇਨਕਾਰ ਕੀਤਾ ਤਾਂ ਗਲਾ ਘੁੱਟ ਦਿੱਤਾ ਉਸਦਾ। ਜਿਹੜਾ ਉਸਨੇ ਦਸਤਾਰ ਬੰਨੀ ਹੋਈ ਸੀ, ਸਾਫਾ ਬੰਨਿਆ ਹੋਇਆ ਸੀ, ਪਰਨੇ ਦੇ ਨਾਲ ਗਲ ਘੁੱਟ ਦਿੱਤਾ ਆਪਦੀ ਸਾਲੀ ਦਾ ਔਰ ਉਸਦਾ ਕਤਲ ਕਰ ਦਿੱਤਾ। ਤਾਂ ਸਾਲੀ ਦੇ ਨਾਲ ਨਜਾਇਜ਼ ਸੰਬੰਧ ਬਣਨ ਤੋਂ ਬਾਅਦ ਜੀਜੇ ਨੇ ਵਿਆਹ ਕਰਾਉਣ ਵਾਸਤੇ ਉਸ ਨੂੰ ਪ੍ਰਪੋਜ਼ ਕੀਤਾ, ਪਰ ਉਸਨੇ ਜਦੋਂ ਇਨਕਾਰ ਕੀਤਾ ਤਾਂ ਫਿਰ ਉਹਨਾਂ ਦੇ ਵਿੱਚ ਆਪਸ 'ਚ ਲੜਾਈ ਹੋ ਗਈ। ਮੋਗੇ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਕਿ ਉਸਨੇ ਆਪਣੀ ਸਾਲੀ ਨੂੰ ਕਿਹਾ ਕਿ ਮੈਂ ਤੇਰੀ ਭੈਣ ਨੂੰ ਵੱਡੀ ਨੂੰ ਤਲਾਕ ਦੇ ਦੇਣਾ ਤੇ ਤੇਰੇ ਨਾਲ ਵਿਆਹ ਕਰਾਉਣਾ। ਔਰ ਉਸ ਤੋਂ ਬਾਅਦ ਫਿਰ ਜਦੋਂ ਪੂਰਾ ਮਸਲਾ ਭਖ ਜਾਂਦਾ, ਦੋਹਾਂ 'ਚ ਲੜਾਈ ਹੋ ਜਾਂਦੀ ਹੈ, ਤਾਂ ਫਿਰ ਆਪਣੀ ਸਾਲੀ ਦਾ ਗਲ ਘੁੱਟ ਕੇ ਕਤਲ ਕਰ ਦਿੰਦਾ। ਤਾਂ ਗੁੱਸੇ ਦੇ ਵਿੱਚ ਆਇਆ ਜੀਜਾ ਇਹ ਹਰਦੀਪ ਸਿੰਘ ਨਾਂ ਦਾ ਸ਼ਖਸ ਹੈ, ਜਿਹੜਾ ਸਿਕਿਉਰਿਟੀ ਗਾਰਡ ਦੇ ਵਜੋਂ ਨੌਕਰੀ ਕਰਦਾ ਸੀ, ਪਰ ਉਸਨੇ ਨੌਕਰੀ ਵੀ ਛੱਡ ਦਿੱਤੀ ਸੀ ਔਰ ਉੱਥੇ ਹੀ ਜਿਹੜਾ ਉਸਦੇ ਸਹੁਰੇ ਪਰਿਵਾਰ ਨੇ ਹੁਣ ਉਸਦੇ ਖਿਲਾਫ ਪਰਚਾ ਦਰਜ ਕਰਵਾ ਦਿੱਤਾ ਤੇ ਨਾਲ ਹੀ ਉਹਨਾਂ ਨੇ ਬਿਆਨ ਵੀ ਦਿੱਤਾ ਹੈ ਕਿ ਉਹਨਾਂ ਦੀ ਛੋਟੀ ਜਿਹੜੀ ਬੇਟੀ ਹੈ ਉਸ ਦਾ ਵਿਆਹ ਨਹੀਂ ਹੋਇਆ ਸੀ, ਉਹ ਕੁਆਰੀ ਸੀ ਔਰ ਅਕਸਰ ਆਪਣੀ ਭੈਣ ਦੇ ਘਰ ਚਲੀ ਜਾਂਦੀ ਸੀ ਔਰ ਉੱਥੇ ਹੀ ਉਹਨਾਂ ਦੇ ਰਿਲੇਸ਼ਨ ਬਣ ਗਏ ਉਸਦੇ ਜੀਜੇ ਦੇ ਨਾਲ ਔਰ ਉਸ ਤੋਂ ਬਾਅਦ ਫਿਰ ਪ੍ਰੈਗਨੈਂਟ ਵੀ ਹੋ ਗਈ ਸੀ, ਜਿਸ ਤੋਂ ਬਾਅਦ ਉਹ ਆਪਣੀ ਸਾਲੀ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ, ਪਰ ਸਾਲੀ ਨੇ ਇਨਕਾਰ ਕੀਤਾ ਤਾਂ ਉਸਨੇ ਫਿਰ ਗਲ ਘੁੱਟ ਦਿੱਤਾ। ਤਾਂ ਇਹ ਮੰਦਭਾਗੀ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਹੋ ਕੀ ਗਿਆ ਰਿਸ਼ਤਿਆਂ ਨੂੰ ਇਹ ਸਮਝ ਤੋਂ ਪਰੇ ਹੈ, ਕਿਉਂਕਿ ਕਲਯੁਗੀ ਰਿਸ਼ਤੇ ਜਿਹੜੇ ਆ ਕਿਸ ਤਰੀਕੇ ਦੇ ਨਾਲ ਬਦਲ ਰਹੇ ਆ, ਕਿਉਂਕਿ ਆਪਣੀ ਪਤਨੀ ਨੂੰ ਜਿਹੜਾ ਤਲਾਕ ਦੇਣਾ ਚਾਹੁੰਦਾ ਸੀਗਾ ਇਹ ਬੰਦਾ ਔਰ ਉਸ ਤੋਂ ਬਾਅਦ ਫਿਰ ਆਪਣੀ ਸਾਲੀ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀ। ਸਾਲੀ ਦੇ ਨਾਲ ਇਸ ਦਾ ਰਿਲੇਸ਼ਨ ਚੱਲ ਰਿਹਾ ਸੀ, ਪ੍ਰੈਗਨੈਂਟ ਵੀ ਸੀ ਦੱਸਿਆ ਜਾ ਰਿਹਾ, ਔਰ ਉਸਨੇ ਵਿਆਹ ਕਰਾਉਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਫਿਰ ਇਸ ਬੰਦੇ ਨੇ ਆਪਣੀ ਸਾਲੀ ਦਾ ਹੀ ਗਲ ਘੁੱਟ ਦਿੱਤਾ, ਗਲ ਘੁੱਟ ਕੇ ਕਤਲ ਕਰ ਦਿੱਤਾ ਔਰ ਉਸ ਤੋਂ ਬਾਅਦ ਫਿਰ ਘਰ ਆ ਕੇ ਕਿਹਾ ਕਿ ਇਸ ਨੂੰ ਹਾਰਟ ਅਟੈਕ ਹੋ ਗਿਆ ਸੀ, ਹਾਰਟ ਅਟੈਕ ਕਰਕੇ ਇਸ ਦੀ ਮੌਤ ਹੋ ਗਈ ਹੈ। ਪਰ ਜਦੋਂ ਸੱਚਾਈ ਪਤਾ ਲੱਗੀ ਫਿਰ ਉਸ ਤੋਂ ਬਾਅਦ ਫਿਰ ਇਹ ਘਰੋਂ ਭੱਜ ਵੀ ਗਿਆ ਔਰ ਬੰਬੇ ਜਾ ਕੇ ਇਸਨੇ ਫੋਟੋ WhatsApp ਕੀਤੀ ਆਪਣੇ ਸਹੁਰਾ ਪਰਿਵਾਰ ਨੂੰ ਕਿ ਬੰਬੇ ਏਅਰਪੋਰਟ ਤੇ ਪਹੁੰਚ ਗਿਆ ਮੈਂ ਔਰ ਮੈਂ ਤਾਂ ਵਿਦੇਸ਼ ਚੱਲਿਆ, ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਇਹ ਗੱਲ ਉਸਨੇ ਕਹੀ ਔਰ ਉਸ ਤੋਂ ਬਾਅਦ ਫਿਰ ਜਦੋਂ ਸਾਰੀ ਗੱਲਬਾਤ ਪੁਲਿਸ ਨੂੰ ਦੱਸੀ ਗਈ, ਫਿਰ ਇਸ ਤੇ ਟਰੈਪ ਲਾਇਆ ਗਿਆ, ਪਿਆਰ ਦੇ ਨਾਲ ਇਸ ਨੂੰ ਪੁਚਕਾਰ ਕੇ ਲਿਆਂਦਾ ਗਿਆ ਕਿ ਕੋਈ ਗੱਲ ਨਹੀਂ, ਜੋ ਹੋ ਗਿਆ ਸੋ ਹੋ ਗਿਆ, ਹੁਣ ਰਹਿਣ ਦੀ ਆਪਾਂ ਕਿਸੇ ਚੱਕਰ ਦੇ ਵਿੱਚ ਨਹੀਂ ਪੈਣਾ। ਇਸ ਨੇ ਵੀ ਕਿਹਾ ਕਿ ਗੱਲ ਦੇ ਉੱਪਰ ਮਿੱਟੀ ਪਾਓ ਤੁਸੀਂ, ਜੋ ਹੋ ਗਿਆ ਸੋ ਹੋ ਗਿਆ, ਮੇਰਾ ਘਰ ਤਬਾਹ ਹੋ ਜਾਊਗਾ ਜੇ ਕੋਈ ਗੱਲ ਨਿਕਲ ਕੇ ਬਾਹਰ ਆ ਗਈ ਤਾਂ। ਪਰ ਉਸ ਤੋਂ ਬਾਅਦ ਫਿਰ ਹੁਣ ਸਹੁਰਾ ਪਰਿਵਾਰ ਨੇ ਪਰਚਾ ਇਸ ਦੇ ਖਿਲਾਫ ਦਰਜ ਕਰਵਾ ਦਿੱਤਾ। ਸਾਲੀ ਨੂੰ ਆਪਣੀ ਘਰਵਾਲੀ ਬਣਾ ਕੇ ਰੱਖਣਾ ਚਾਹੁੰਦਾ ਸੀ, ਇਸ਼ਕ ਦੇ ਵਿੱਚ ਅੰਨ੍ਹਾ ਹੋਇਆ ਹੋਇਆ ਇਹ ਸ਼ਖਸ ਜਿਹੜਾ, ਤਾਂ ਰਿਲੇਸ਼ਨ ਕਿਤੇ ਨਾ ਕਿਤੇ ਕਿਹਾ ਜਾ ਸਕਦਾ ਦੋਨੋਂ ਪਾਸਿਓਂ ਹੀ ਸੀਗਾ, ਹਾਲਾਂਕਿ ਕਿਉਂਕਿ ਇਸਨੇ ਫੋਟੋ ਵੀ ਜਿਹੜੀ ਹੈ ਉਹ ਖਿਚਵਾ ਰੱਖੀ ਸੀ, ਖਿੱਚ ਕੇ ਕਈ ਫੋਟੋਆਂ ਆਪਣੀ ਸਾਲੀ ਦੇ ਨਾਲ ਰੱਖੀਆਂ ਹੋਈਆਂ ਸੀ ਇਸਨੇ। ਔਰ ਲਗਾਤਾਰ ਦੱਸਿਆ ਜਾ ਰਿਹਾ ਕਿ ਰਿਲੇਸ਼ਨ ਦੇ ਵਿੱਚ ਵੀ ਰਹੇ, ਕਿਉਂਕਿ ਆਪਣੀ ਭੈਣ ਦੇ ਕੋਲੇ, ਆਪਣੇ ਜੀਜੇ ਦੇ ਕੋਲੇ ਅਕਸਰ ਇਹ ਲੜਕੀ ਜਿਹੜੀ ਹੈ ਇਹ ਚਲੀ ਜਾਂਦੀ ਸੀਗੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦਾ ਜੋ ਜੀਜਾ ਹੁਣ ਤਾਂ ਪ੍ਰੇਮ ਸੰਬੰਧ ਜਿਸ ਦੇ ਨਾਲ ਮੇਰੇ ਚੱਲ ਰਹੇ ਹੈ, ਕਦੇ ਉਹੀ ਇਸ ਤਰੀਕੇ ਦੇ ਨਾਲ ਘਟੀਆ ਹਰਕਤ ਕਰੇਗਾ ਔਰ ਮੇਰਾ ਕਤਲ ਕਰ ਦੇਗਾ, ਮੇਰੀ ਮੌਤ ਦੀ ਵਜ੍ਹਾ ਬਣੇਗਾ। ਇਹ ਇਸ ਲੜਕੀ ਨੂੰ ਕਦੇ ਨਹੀਂ ਪਤਾ ਸੀ ਵਿਚਾਰੀ ਨੂੰ, ਪਰ ਹੁਣ ਰੱਬ ਨੂੰ ਪਿਆਰੀ ਹੋ ਗਈ ਹੈ ਕਿਉਂਕਿ ਇਸ ਨੇ ਕਤਲ ਕਰ ਦਿੱਤਾ ਆਪਣੀ ਸਾਲੀ ਦਾ। ਔਰ ਉੱਥੇ ਹੀ ਹਰਦੀਪ ਸਿੰਘ ਦੀ ਗ੍ਰਿਫਤਾਰੀ ਹੋ ਗਈ ਹੈ। ਇਹ ਸ਼ਖਸ ਜਿਹੜਾ ਪਹਿਲਾਂ ਸਿਕਿਉਰਿਟੀ ਗਾਰਡ ਦੇ ਤੌਰ ਤੇ ਕੰਮ ਕਰਦਾ ਸੀ, ਪਰ ਉਸ ਤੋਂ ਬਾਅਦ ਨੌਕਰੀ ਇਸਨੇ ਛੱਡ ਰੱਖੀ ਸੀ, ਹੁਣ ਇਹ ਇਸ ਨੂੰ ਗ੍ਰਿਫਤਾਰ ਕਰ ਲਿਆ। ਬੰਬੇ ਏਅਰਪੋਰਟ ਤੇ ਪਹੁੰਚ ਕੇ ਇਹਨੇ ਫੋਟੋ WhatsApp ਕੀਤੀ ਘਰਦਿਆਂ ਨੂੰ ਕਿ ਮੈਂ ਤਾਂ ਚੱਲਿਆ ਵਿਦੇਸ਼, ਹੁਣ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ। ਪਰ ਉਸ ਨੂੰ ਪਿਆਰ ਨਾਲ ਪੁਚਕਾਰ ਕੇ ਫਿਰ ਵਾਪਸ ਬੁਲਾਇਆ ਗਿਆ ਔਰ ਉਸ ਤੋਂ ਬਾਅਦ ਫਿਰ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ। ਗ੍ਰਿਫਤਾਰੀ ਇਸ ਸ਼ਖਸ ਦੀ ਹੋ ਗਈ ਹੈ ਹੁਣ। ਔਰ ਹੋਰ ਵੀ ਤਲਾਕ ਦੇਣ ਦੀ ਗੱਲ ਕਰ ਰਿਹਾ ਸੀ ਕਿ ਮੈਂ ਤੇਰੀ ਭੈਣ ਨੂੰ ਵੱਡੀ ਨੂੰ ਤਲਾਕ ਦੇ ਦੇਣਾ ਤੇ ਵਿਆਹ ਤੇਰੇ ਨਾਲ ਕਰਾਉਣਾ। ਤੇ ਉਸ ਤੋਂ ਬਾਅਦ ਫਿਰ ਇਸ ਦੀ ਆਪਣੀ ਸਾਲੀ ਨੂੰ ਵੀ ਇਹ ਅੰਮ੍ਰਿਤਸਰ ਵੀ ਲੈ ਕੇ ਗਿਆ ਸੀ, ਘਰਦਿਆਂ ਨੂੰ ਮਨਾਇਆ ਇਸਨੇ ਕਿ ਮੈਂ ਇਸ ਨੂੰ ਮੱਥਾ ਟਿਕਾ ਕੇ ਲਿਆਉਣਾ, ਅੰਮ੍ਰਿਤਸਰ ਜਾਣਾ। ਤਾਂ ਉੱਥੋਂ ਆਉਂਦਿਆਂ ਹੋਇਆਂ ਦੱਸਿਆ ਜਾ ਰਿਹਾ ਕਿ ਕਿਉਂਕਿ ਜਿਹੜੀ ਜਾਣਕਾਰੀ ਨਿਕਲ ਕੇ ਸਾਡੇ ਤੱਕ ਆਈ ਹੈ, ਉੱਥੋਂ ਆਉਂਦਿਆਂ ਹੋਇਆਂ ਇਸਨੇ ਇਹ ਕਾਂਡ ਕੀਤਾ, ਇਸਨੇ ਆਪਣੀ ਸਾਲੀ ਦਾ ਕਤਲ ਕੀਤਾ। ਘਰਦਿਆਂ ਨੂੰ ਆ ਕੇ ਤਾਂ ਇਹ ਕਿਹਾ, ਕਿਉਂਕਿ ਜਦੋਂ ਆ ਰਿਹਾ ਸੀ ਦੱਸਿਆ ਜਾ ਰਿਹਾ ਉਸ ਵੇਲੇ ਇਹਨਾਂ 'ਚ ਆਪਸ 'ਚ ਕਲੇਸ਼ ਹੁੰਦਾ, ਲੜਾਈ ਹੋ ਜਾਂਦੀ ਹੈ ਮੌਕੇ ਤੇ, ਔਰ ਉਦੋਂ ਇਸ ਦੀ ਸਾਲੀ ਕਹਿੰਦੀ ਕਿ ਮੈਂ ਤੇਰੇ ਨਾਲ ਵਿਆਹ ਨਹੀਂ ਕਰਾ ਸਕਦੀ। ਤਾਂ ਫਿਰ ਇਹ ਤੈਸ਼ 'ਚ ਆ ਕੇ ਜਿਹੜਾ ਪਰਨਾ ਇਸਨੇ ਬੰਨਿਆ ਹੋਇਆ ਸੀਗਾ, ਸਾਫਾ ਬੰਨਿਆ ਹੋਇਆ ਸੀਗਾ, ਉਹਦੇ ਨਾਲ ਇਹ ਗਲ ਘੁੱਟ ਦਿੰਦਾ ਆਪਦੀ ਸਾਲੀ ਦਾ, ਔਰ ਮੌਕੇ ਤੇ ਉਹ ਵਿਚਾਰੀ ਲੜਕੀ ਜੋ ਸੀ ਉਹ ਦਮ ਤੋੜ ਜਾਂਦੀ ਹੈ ਔਰ ਉੱਥੇ ਉਸ ਦੀ ਮੌਤ ਹੋ ਗਈ। ਸਾਲੀ ਦਾ ਕਤਲ ਕਰਨ ਤੋਂ ਬਾਅਦ ਫਿਰ ਘਰੇ ਜਾਣਕਾਰੀ ਦਿੰਦਾ ਕਿ ਇਸ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਹੈ। ਹਾਰਟ ਅਟੈਕ ਦਾ ਕਹਿੰਦਾ ਤਾਂ ਕਿ ਕੋਈ ਮੇਰੇ ਖਿਲਾਫ ਐਕਸ਼ਨ ਨਾ ਲਿਆ ਜਾਵੇ। ਔਰ ਉਸ ਤੋਂ ਬਾਅਦ ਫਿਰ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਔਰ ਜਦੋਂ ਘਰਦਿਆਂ ਨੂੰ ਦੱਸ ਵੀ ਦਿੰਦਾ ਗੱਲ, ਕਿਉਂਕਿ ਸਹੁਰੇ ਪਰਿਵਾਰ 'ਚ ਇਹ ਪਹੁੰਚ ਗਿਆ ਸੀਗਾ ਡੈੱਡ ਬੋਡੀ ਲੈ ਕੇ ਲੜਕੀ ਦੀ, ਔਰ ਕਿਹਾ ਸੀ ਕਿ ਇਸ ਦਾ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਗਈ ਹੈ ਇਸ ਕੁੜੀ ਦੀ। ਪਰ 8 ਮਾਰਚ ਨੂੰ ਉਹਨੇ ਆਪਣੇ ਸਹੁਰੇ ਪਰਿਵਾਰ ਨੂੰ ਦੱਸਤਾ ਕਿ ਇਹ ਗੱਲ ਨੂੰ ਇਸ ਨੂੰ ਇੱਥੇ ਹੀ ਖਤਮ ਕਰ ਦਈਏ, ਕਿਉਂਕਿ ਉਹਨਾਂ ਦੀ ਵੱਡੀ ਲੜਕੀ ਜਿਹੜੀ ਹੈ ਉਹ ਮੇਰੇ ਨਾਲ ਵਿਆਹੀ ਹੋਈ ਹੈ, ਤੁਹਾਡੀ ਵੱਡੀ ਲੜਕੀ, ਔਰ ਉਸ ਦਾ ਘਰ ਸਾਡਾ ਯਾਨੀ ਕਿ ਘਰ ਬਰਬਾਦ ਹੋ ਜਾਊਗਾ ਜੇ ਕੋਈ ਗੱਲ ਬਾਹਰ ਨਿਕਲ ਕੇ ਸਾਹਮਣੇ ਆਈ ਤਾਂ। ਪਰ ਉਸ ਤੋਂ ਬਾਅਦ ਫਿਰ ਇਸ ਨੂੰ ਲੱਗਿਆ ਕਿ ਕਿਤੇ ਮੇਰੇ ਖਿਲਾਫ ਕੋਈ ਐਕਸ਼ਨ ਨਾ ਲੈ ਲਿਆ ਜਾਵੇ, ਮੇਰੇ ਖਿਲਾਫ ਪਰਚਾ ਨਾ ਦਰਜ ਕਰਵਾ ਦਿੱਤਾ ਜਾਵੇ। ਤਾਂ ਉਸ ਤੋਂ ਬਾਅਦ ਫਿਰ ਇਹ ਬੰਦਾ ਭੱਜ ਜਾਂਦਾ ਘਰੋਂ, ਬੰਬੇ ਏਅਰਪੋਰਟ ਤੇ ਜਾ ਕੇ ਫੋਟੋ ਭੇਜਦਾ ਆਪਣੇ ਸਹੁਰਾ ਪਰਿਵਾਰ ਨੂੰ ਕਿ ਹੁਣ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ, ਮੈਂ ਤਾਂ ਵਿਦੇਸ਼ ਚੱਲਿਆ। ਪਰ ਉਸ ਤੋਂ ਬਾਅਦ ਫਿਰ ਇਸ ਬੰਦੇ ਨੂੰ ਪਿਆਰ ਨਾਲ ਪੁਚਕਾਰਿਆ ਜਾਂਦਾ, ਪੁਲਿਸ ਨੂੰ ਪਹਿਲਾਂ ਹੀ ਜਾਣਕਾਰੀ ਦੇ ਦਿੱਤੀ ਗਈ ਸੀ। ਉਸ ਤੋਂ ਬਾਅਦ ਫਿਰ ਇਸ ਬੰਦੇ ਨੂੰ ਬੁਲਾਇਆ ਜਾਂਦਾ ਵਾਪਸ ਕਿ ਅਸੀਂ ਤੇਰੇ ਖਿਲਾਫ ਕੋਈ ਐਕਸ਼ਨ ਨਹੀਂ ਲੈਣਾ। ਇਸ ਦਾ ਸਹੁਰਾ ਪਰਿਵਾਰ ਕਹਿੰਦਾ ਕਿ ਅਸੀਂ ਤੇਰੇ ਖਿਲਾਫ ਕੋਈ ਐਕਸ਼ਨ ਨਹੀਂ ਲੈਣਾ, ਤੂੰ ਵਾਪਸ ਆ ਜਾ, ਐਵੇਂ ਨਾ ਛੱਡ ਕੇ ਜਾ, ਸਾਨੂੰ ਤਾਂ ਪਹਿਲਾਂ ਹੀ ਇੱਕ ਕੁੜੀ ਤਾਂ ਚਲੀ ਗਈ, ਹੁਣ ਦੂਜੀ ਕੁੜੀ ਦਾ ਘਰ ਨਾ ਖਰਾਬ ਹੋਵੇ, ਤੁਹਾਡਾ ਘਰ ਨਾ ਖਰਾਬ ਹੋਵੇ, ਘਰ ਨਾ ਪੱਟਿਆ ਜਾਵੇ। ਇਸ ਕਰਕੇ ਫਿਰ ਇਹ ਬੰਦਾ ਜੋ ਹੈ ਇਸ ਨੂੰ ਵਾਪਸ ਬੁਲਾਇਆ ਜਾਂਦਾ। ਜਿੱਦਾਂ ਹੀ ਇਹ ਵਾਪਸ ਆਉਂਦਾ, ਫਿਰ ਮੌਕੇ ਤੇ ਪੁਲਿਸ ਇਸ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਤਾਂ ਹੁਣ ਇਸ ਦੇ ਖਿਲਾਫ FIR ਦਰਜ ਹੋਈ ਹੈ, ਪੁਲਿਸ ਨੇ ਕੇਸ ਦਰਜ ਕਰ ਲਿਆ ਹਰਦੀਪ ਸਿੰਘ ਦੇ ਖਿਲਾਫ ਔਰ ਕਤਲ ਦਾ ਤੇ ਸਬੂਤ ਮਿਟਾਉਣ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਪਰਚਾ ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕਰ ਲਿਆ। ਤਾਂ ਇਹ ਇੱਕ ਜਿਹੜੀ ਜਾਣਕਾਰੀ ਹੈ ਅਵੈਧ ਸੰਬੰਧਾਂ ਦੀ, ਨਜਾਇਜ਼ ਸੰਬੰਧਾਂ ਦੀ, ਕਿਸ ਤਰੀਕੇ ਨਾਲ ਨਜਾਇਜ਼ ਸੰਬੰਧ ਬਣੇ, ਫਿਰ ਇਸ ਦੀ ਸਾਲੀ ਪ੍ਰੈਗਨੈਂਟ ਹੋ ਗਈ, ਫਿਰ ਗੱਲ ਜਦੋਂ ਵਿਆਹ ਤੇ ਆਉਂਦੀ ਆ, ਇਹ ਆਪਣੀ ਸਾਲੀ ਨੂੰ ਕਹਿ ਰਿਹਾ ਸੀ ਕਿ ਮੇਰੇ ਨਾਲ ਵਿਆਹ ਕਰਵਾ ਲਾ, ਮੈਂ ਤੇਰੀ ਵੱਡੀ ਭੈਣ ਨੂੰ ਤਲਾਕ ਦੇ ਦੇਣਾ, ਪਰ ਉਸ ਦੀ ਸਾਲੀ ਨੇ ਵਿਆਹ ਤੇ ਕੋਰਟ ਮੈਰਿਜ ਕਰਵਾਉਣ ਤੋਂ ਜਦੋਂ ਇਨਕਾਰ ਕੀਤਾ ਤਾਂ ਮੌਕੇ ਤੇ ਫਿਰ ਉਸ ਦਾ ਵਿਚਾਰੀ ਲੜਕੀ ਦਾ ਕਤਲ ਕਰ ਦਿੱਤਾ। ਤਾਂ ਇਹ ਨਜਾਇਜ਼ ਸੰਬੰਧਾਂ ਦਾ ਦਰਦਨਾਕ ਅੰਤ ਹੋਇਆ, ਦਰਦਨਾਕ ਖਾਤਮਾ ਹੋਇਆ ਨਜਾਇਜ਼ ਸੰਬੰਧਾਂ ਦਾ ਜਿਸ ਤਰੀਕੇ ਦੇ ਨਾਲ, ਕਿਉਂਕਿ ਪਹਿਲਾਂ ਇਹ ਲੜਕੀ ਜਦੋਂ ਆਪਣੇ ਭੈਣ ਕੋਲੇ, ਆਪਣੇ ਜੀਜੇ ਕੋਲੇ ਜਾਂਦੀ ਸੀ ਚਾਈਂ ਚਾਈਂ ਪਰਿਵਾਰ ਦੇ ਵਿੱਚ ਮਿਲਣ ਦੇ ਲਈ, ਉੱਥੇ ਹੀ ਇਸ ਦੇ ਜੀਜੇ ਨਾਲ ਇਸ ਦੇ ਨਜਾਇਜ਼ ਸੰਬੰਧ ਬਣ ਜਾਂਦੇ ਆ, ਫਿਰ ਪ੍ਰੈਗਨੈਂਟ ਵੀ ਹੋ ਜਾਂਦੀ ਲੜਕੀ। ਔਰ ਉਸ ਤੋਂ ਬਾਅਦ ਫਿਰ ਦੱਸਿਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਇਹ ਆਪਣੀ ਸਾਲੀ ਨੂੰ ਕਹਿ ਰਿਹਾ ਸੀਗਾ ਕਿ ਮੇਰੇ ਨਾਲ ਵਿਆਹ ਕਰਵਾ ਲਾ, ਉਸਨੇ ਇਨਕਾਰ ਕੀਤਾ, ਫਿਰ ਇਸ ਲੜਕੀ ਦਾ ਕਤਲ ਕਰ ਦਿੱਤਾ ਗਿਆ। ਖੈਰ, ਹੁਣ ਇਸ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ, ਪੁੱਛਗਿੱਛ ਇਸ ਤੋਂ ਹੋਰ ਵੀ ਕੀਤੀ ਜਾ ਰਹੀ ਹੈ, ਪਰ ਨਜਾਇਜ਼ ਸੰਬੰਧਾਂ ਦਾ ਬਹੁਤ ਦਰਦਨਾਕ ਅੰਤ ਹੋਇਆ। ਇਹ ਜਿਹੜਾ ਇਸ਼ਕ 'ਚ ਅੰਨ੍ਹਾ ਹੋਇਆ ਜੀਜਾ ਸੀ, ਸਿਕਿਉਰਿਟੀ ਗਾਰਡ ਸੀ, ਇਸ ਨੇ ਆਪਣੀ ਸਾਲੀ ਦਾ ਕਤਲ ਕਰ ਦਿੱਤਾ। ਉਹ ਵਿਆਹ ਕਰਾਉਣਾ ਚਾਹੁੰਦਾ ਸੀ, ਆਪਣੀ ਪਤਨੀ ਨੂੰ ਤਲਾਕ ਦੇਣਾ ਚਾਹੁੰਦਾ ਸੀ ਔਰ ਉਸਦੀ ਜੋ ਛੋਟੀ ਭੈਣ ਸੀ ਉਸ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ। ਤਾਂ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਪਤਨੀ ਨੂੰ ਤਲਾਕ ਦੇ ਕੇ ਵਿਆਹ ਕਰਨਾ ਚਾਹੁੰਦਾ ਸੀਗਾ, ਪਰ ਜਦੋਂ ਸਾਲੀ ਨੇ ਇਨਕਾਰ ਕੀਤਾ ਤਾਂ ਗਲਾ ਘੁੱਟ ਦਿੱਤਾ ਉਸਦਾ। ਜਿਹੜਾ ਉਸਨੇ ਦਸਤਾਰ ਬੰਨੀ ਹੋਈ ਸੀ, ਸਾਫਾ ਬੰਨਿਆ ਹੋਇਆ ਸੀ, ਪਰਨੇ ਦੇ ਨਾਲ ਗਲ ਘੁੱਟ ਦਿੱਤਾ ਆਪਦੀ ਸਾਲੀ ਦਾ ਔਰ ਉਸਦਾ ਕਤਲ ਕਰ ਦਿੱਤਾ। ਤਾਂ ਸਾਲੀ ਦੇ ਨਾਲ ਨਜਾਇਜ਼ ਸੰਬੰਧ ਬਣਨ